ਬਾਅਦ ਚ ਦਿਖਾ ਦਾਂਗੇ।
ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਹਾਡੇ ਆਪਣੇ ਚੈਨਲ ਤੇ ਸਵਾਗਤ ਹੈ ਜੀ। ਆਪਾਂ ਬਣਾਉਣ ਲੱਗੇ ਜੀ palak de dal। ਉਹਦੇ ਲਈ ਆਪਾਂ ਨੇ ਪਾਲਕ ਧੋ ਸਮਾਰ ਕੇ ਕੱਟ ਲਈ ਜੀ, ਆਲੂ ਲੈ ਲਏ। ਇੱਧਰ ਆਪਾਂ ਲਏ ਨੇ ਸਹੰਜਣੇ ਦੇ ਫੁੱਲ, ਲਸਣ ਦਾ ਆਪਾਂ ਤੜਕਾ ਲਾਵਾਂਗੇ ਜੀ। ਪਿਆਜ਼ ਲਏ ਨੇ ਜੀ। ਇੱਧਰ ਆਪਾਂ ਨੇ ਦਲਾਵੇਂ ਚਣੇ ਭਿਉਂ ਕੇ ਰੱਖੇ ਨੇ।
ਲੈਣ ਦੇ ਹੁਣ।
ਹਾਂਜੀ, ਕੁੱਕਰ ਦੇ ਵਿੱਚ ਆਪਾਂ ਨੇ ਐਡ ਕਰ ਲਿਆ ਜੀ ਪਾਣੀ। ਠੀਕ ਆ ਜੀ, ਹੁਣ ਆਪਾਂ ਇਹਦੇ ਵਿੱਚ ਜੀ ਪਾਲਕ ਐਡ ਕਰ ਦਾਂਗੇ। ਹੁਣ ਆਪਾਂ ਜੀ ਸਹੰਜਣੇ ਦੇ ਫੁੱਲ ਨੇ ਜਿਹੜੇ ਉਹ ਵੀ ਵਿੱਚ ਐਡ ਕਰ ਦਾਂਗੇ। ਨਾਲੇ ਜੀ ਆਪਾਂ ਨੇ ਕਰਤੇ ਆਲੂ ਐਡ। ਨਾਲੇ ਜੀ ਆਪਾਂ ਇਹਦੇ ਵਿੱਚ ਚਣਾ ਦਾਲ ਐਡ ਕਰ ਦਾਂਗੇ। ਨਾਲੇ ਆਪਾਂ ਜੀ ਪਿਆਜ਼ ਐਡ ਕਰ ਦਾਂਗੇ। ਹੁਣ ਆਪਾਂ ਜੀ ਇਹਦੇ ਵਿੱਚ ਪਾ ਦਾਂਗੇ ਨਮਕ ਟੇਸਟ ਅਨੁਸਾਰ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਜੀ ਲਾਲ ਮਿਰਚ। ਹੁਣ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਜੀ ਹਲਦੀ। ਹੁਣ ਆਪਾਂ ਜੀ ਇਹਦੇ ਵਿੱਚ ਐਡ ਕਰ ਦਾਂਗੇ ਦੇਸੀ ਘਿਓ। ਪਾ ਕੇ ਚੰਗੀ ਤਰ੍ਹਾਂ ਆਪਾਂ ਸਾਰੇ ਮਿਕਸ ਕਰ ਦਾਂਗੇ। ਹੁਣ ਆਪਾਂ ਜੀ ਕੁੱਕਰ ਦਾ ਢੱਕਣ ਕਰ ਦਾਂਗੇ ਬੰਦ।
ਚੱਲ ਚਲਾ ਲਓ।
ਪਿੱਛੇ ਨੂੰ ਕਰੀ ਮਾੜਾ ਜਿਹਾ ਹੱਥ।
ਆ ਜਮਾ ਹੀ ਨਹੀਂ ਚੱਲਦਾ ਪਿਆ।
ਆਪਾਂ ਜੀ ਦਾਲ ਨੂੰ ਲਾ ਰਹੇ ਹਾਂ ਤੜਕਾ। ਸਰ੍ਹੋਂ ਦੇ ਤੇਲ ਵਿੱਚ ਪਹਿਲਾਂ ਐਡ ਕੀਤਾ ਜੀਰਾ, ਫਿਰ ਆਪਾਂ ਪਾ ਲਿਆ ਲਸਣ। ਨਾਲੇ ਆਪਾਂ ਜੀ ਐਡ ਕਰ ਦਾਂਗੇ ਲਾਲ ਟਮਾਟਰ। ਥੋੜ੍ਹੀ ਜਿਹੀ ਆਪਾਂ ਜੀ ਐਡ ਕਰਤੀ ਕਸੂਰੀ ਮੇਥੀ।
ਗ੍ਰਾਈਂਡਰ ਫੇਰਨਾ।
ਦਾਲ ਜੀ ਆਪਣੇ ਕੁੱਕਰ ਖੋਲ੍ਹ ਲਿਆ, ਆਪਾਂ ਗ੍ਰਾਈਂਡਰ ਦੇ ਨਾਲ ਦਾਲ ਨੂੰ ਥੋੜ੍ਹੀ ਜਿਹੀ ਘੋਟ ਲਾਂਗੇ। ਤੇ ਨਾਲ ਦੀ ਨਾਲ ਜੀ ਆਪਣਾ ਤੜਕਾ ਬਣ ਰਿਹਾ। ਥੋੜ੍ਹੀ ਜਿਹੀ ਆਪਾਂ ਜੀ ਇਹਦੇ ਵਿੱਚ ਐਡ ਕਰਤੀ ਹਿੰਗ। ਨਾਲੇ ਜੀ ਆਪਾਂ ਇਹਦੇ ਵਿੱਚ ਅਦਰਕ ਐਡ ਕਰ ਦਾਂਗੇ। ਲਓ ਜੀ, ਆ ਫੜਿਓ ਮਾੜੀ ਜਿਹੀ ਡੰਡੀ।
ਪਾਣੀ 'ਚ ਬਣ ਕੇ ਤਿਆਰ ਹੋ ਗਈ ਦਾਲ ਆਪਣੀ।
ਆਪਾਂ ਜੀ ਗ੍ਰਾਈਂਡਰ ਦੇ ਨਾਲ ਘੋਟ ਲਈ ਸੀ, ਬਹੁਤ ਸੋਹਣੀ ਦਾਲ ਬਣੀ। ਆਪਾਂ ਇਹਨੂੰ ਰੱਖ ਦਾਂਗੇ ਜੀ ਉੱਪਰ। ਹੁਣ ਆਪਾਂ ਜੀ ਤੜਕਾ ਐਡ ਕਰ ਦਾਂਗੇ ਜੀ। ਲਓ ਜੀ, ਬਹੁਤ ਸੋਹਣੀ ਦਾਲ ਬਣ ਕੇ ਹੋਈ ਆ ਤਿਆਰ।
ਹਾਂਜੀ, ਆਪਣੀ ਜੀ ਦਾਲ ਬਣ ਕੇ ਤਿਆਰ ਆ ਜੀ। ਬਹੁਤ ਵਧੀਆ ਆਪਣੀ ਦਾਲ ਬਣੀ ਹੈ ਜੀ ਤੇ ਦਾਲ ਦੀ ਸ਼ਾਈਨਿੰਗ ਬਹੁਤ ਵਧੀਆ ਆ ਰਹੀ ਜੀ, ਦਾਲ ਦੀ ਸਮੈਲ ਬਹੁਤ ਵਧੀਆ ਆ ਰਹੀ ਹੈ ਜੀ। ਆਪਾਂ ਬਹੁਤ ਹੀ ਜ਼ਿਆਦਾ ਪਿਆਰ ਤੇ ਰੀਝ ਦੇ ਨਾਲ ਦਾਲ ਬਣਾਈ ਹੈ ਜੀ। ਤੁਸੀਂ ਵੀ ਜ਼ਰੂਰ ਬਣਾਇਓ, ਜ਼ਰੂਰ ਟਰਾਈ ਕਰਿਓ ਜੀ। ਕਮੈਂਟ ਕਰਕੇ ਦੱਸਿਆ ਕਰੋ ਵੀ ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਜੀ। ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ ਜੀ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ। ਹੱਸਦੇ ਵੱਸਦੇ ਰਹੋ ਜੀ, ਚੜ੍ਹਦੀ ਕਲਾ 'ਚ ਰਹੋ ਜੀ। ਪਰਮਾਤਮਾ ਸਾਰਿਆਂ ਨੂੰ ਤਰੱਕੀ ਬਖਸ਼ੇ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।
ਕੋਈ ਨਾ, ਬਾਅਦ ਚ ਲਾ ਲਾਂਗੇ ਸ਼ਾਮ ਨੂੰ।
ਲਓ ਜੀ, ਦਾਲ ਆਪਾਂ ਨੇ ਦੋ ਡੋਂਗਿਆਂ ਦੇ ਵਿੱਚ ਸਰਵ ਕਰ ਲਈ ਜੀ। ਇੱਕ ਦਾਲ ਆਪਾਂ ਹੁਣ ਸਰਵ ਕਰ ਲਾਂਗੇ ਜੀ, ਇੱਕ ਆਪਾਂ ਠੰਡੀ ਕਰਕੇ ਫਰਿੱਜ ਦੇ ਵਿੱਚ ਰੱਖ ਦਾਂਗੇ।